ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ ਜੀ। ਹੋਰ ਕੀ ਹਾਲ ਚਾਲ ਆ ਵੀ ਸਾਰੇ kabutarbazi ਭਰਾਵਾਂ ਦਾ? ਘਰ ਪਰਿਵਾਰ ਠੀਕ ਹੈ ਜੀ ਸਾਰਿਆਂ ਦੇ? ਲਓ ਜੀ ਬਾਈ, ਪਹੁੰਚ ਗਏ ਆਪਣੇ ਅੱਡਿਆਂ ਪਰ, ਲੱਗੇ ਹੋਏ ਦਾਣਾ ਪਾਣੀ ਚੋਣ ਜਾਨਵਰ ਆਪਣਾ। ਬਾਈ ਸਤਿ ਸ੍ਰੀ ਅਕਾਲ, ਹੋਰ ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਜੀ। ਵਧੀਆ ਵਧੀਆ ਵੀਰੇ,
ਹੋਰ ਠੀਕ ਆ, ਕੰਮ ਕਾਰ ਠੀਕ ਠਾਕ ਆ?
ਐਨ ਵਧੀਆ।
ਗਰਮੀ ਗੁਰਮੀ ਦਾ ਕਿਆ ਹਿਸਾਬ ਕਿਤਾਬ ਆ?
ਗਰਮੀ ਤਾਂ ਵੀਰੇ ਹੁਣ ਸੂਰਜ ਸਿਰ 'ਤੇ ਖੜਾ ਹੁੰਦਾ ਦੁਪਹਿਰ ਨੂੰ, ਫੁੱਲ ਗਰਮੀ ਹੁੰਦੀ ਆ।
ਗਰਮੀ ਪੂਰੀ ਆ ਹੈਂ।
ਹੂੰ ਵੈਸੇ ਇੱਕ ਹੈ ਆ, ਜਿੱਕਣਾ ਕੀ ਨਾ ਗਰਮੀ ਪੈਂਦੀ ਹੈ ਦੁਪਹਿਰ ਤੋਂ ਬਾਅਦ ਜ਼ਿਆਦਾ ਪੈਂਦੀ ਹੈ।
ਮੈਂ ਛੱਡੇ ਵੇ ਜਾਨਵਰ ਬਾਹਰ ਆ। ਹਾਂ। ਹੂੰ
ਹਾਂ, ਹਾਲੇ ਤੱਕ ਤਾਂ ਚੱਲ ਗਿਆਰਾਂ ਵਜੇ ਤੱਕ ਤਾਂ ਥੋੜਾ ਠੀਕ ਹੈ ਆ, ਉਹ ਤੋਂ ਬਾਅਦ ਫਿਰ ਇੱਕ ਨਮੀ ਜਿਹੀ ਵੀ ਰਹਿੰਦੀ ਆ।
ਹੂੰ ਹੂੰ
ਇੱਕ ਹੁਣ ਪਾਣੀ ਪੂਣੀ ਜਿਹੇ ਲੱਗਦੇ ਨਾ, ਥੋੜੀ ਨਮੀ ਆ, ਉੱਪਰ ਮੌਸਮ ਠੰਡਾ ਜਿਹਾ ਹੈ।
ਹੂੰ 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 ਆ ਦੋ ਕੁ ਦਿਨ ਤੇ ਤਾਂ ਮੌਸਮ ਠੀਕ ਹੋ ਗਿਆ ਕਿਉਂਕਿ ਮੀਂਹ ਮੂੰਹ ਪੈ ਗਿਆ ਨਾ।
ਹੂੰ
ਅੱਜ ਮ- ਅੱਜ ਫਰਕ ਆ, ਅੱਜ ਗਮ ਗੁੰਮ ਜਿਹਾ ਹੋ ਗਿਆ।
ਹੂੰ ਜਿੱਥੇ ਹੁਣ ਮੀਂਹ ਜਿੱਕਣਾ ਹੁਣ ਮੀਂਹ ਜੇ ਪਏ ਨਾ, ਇਹਦੇ ਕਰਕੇ ਹੋਇਆ।
ਹਾਂ, ਅੱਜ ਗੁੰਮ ਜਿਹਾ ਹੋ ਗਿਆ ਮੌਸਮ। ਉਹ kabutar ਉੱਧਰ ਚਲੇ ਗਿਆ।
ਉੱਧਰ ਮੀਂਹ ਕਿਹੜੇ ਕਿਹੜੇ ਕਿੱਥੇ ਕਹਿੰਦੇ ਪਿਆ ਤਾਂ?
ਅਨੰਦਪੁਰ ਸਾਹਿਬ ਪਿਆ, ਖੈ- ਖੈੜ ਸਾਈਡ ਥੋੜਾ ਬਹੁਤਾ ਪੈ ਲਿਆ ਕਹਿੰਦੇ।
ਅੱਛਾ ਅੱਛਾ, ਤਾਂ ਹੀ ਹੋਇਆ ਫਿਰ।
ਹਾਂ, ਤਾਂ ਹੀ ਮੌਸਮ ਥੋੜਾ ਠੀਕ ਹੋ ਗਿਆ ਤਾਂ।
ਹੂੰ ਬਾ ਵਧੀਆ, ਠੀਕ ਆ।
ਹੋਰ ਠੀਕ ਠਾਕ ਹੈ ਨਾ?
ਹੂੰ
ਯਾਰ ਕਬੀਰ ਦਾ ਆਪਾਂ ਨੂੰ ਆਉਂਦਾ ਤਾਂ ਕਮੈਂਟ ਜਾਂ ਫੋਨ ਵੀ ਆਇਆ ਤਾਂ ਉਹਦਾ, ਮੈਂ ਉਹਨੂੰ ਦੱਸਿਆ ਵੀ ਤਾਂ, ਕਹਿੰਦਾ ਯਾਰ ਬਾਈ ਆਲੂਬੁਖ਼ਾਰਾ ਦੱਸ ਦੇ ਸਾਨੂੰ ਕਿੱਦਾਂ ਲੱਗਦਾ ਦੇਖਣਾ ਹਨਾ।
ਹੂੰ
ਇੱਕ ਦੋ ਫੋਨ ਆਏ ਤੇ ਮੈਂ ਕਿਹਾ ਯਾਰ ਵੀਡੀਓ ਪਾਈ ਵੀ ਤਾਂ ਹੈਗੀ ਆ, ਹੁਣ ਪੁਰਾਣੀਆਂ ਪਿੱਛੇ ਬੰਦਾ ਜਾਂਦਾ ਨਹੀਂ ਨਾ ਵੀਡੀਓ ਦੇ।
ਹਾਂ, ਉਹ ਅਗਲਾ ਕਿਹੜਾ ਕਿੱਥੇ
ਹੁਣ ਜਿਹੜੀ ਪੁਰਾਣੀ ਵੀਡੀਓ ਪਈਆਂ ਵੀ ਹੁੰਦੀਆਂ ਫਿਰ ਉਹਦੇ ਪਿੱਛੇ ਅਗਲਾ ਜਾ ਨਹੀਂ ਹੁੰਦਾ।
ਅੱਧਾ ਘੰਟਾ ਲੱਗ ਜਾਣਾ ਥੱਲੇ ਜਾ ਕੇ ਵਧੀਆ।
ਹਾਂ, ਪੁਰਾ ਪਿੱਛੇ ਚਲੇ ਗਈਆਂ ਵੀਡੀਓ। ਮੈਂ ਕਿਹਾ ਚੱਲ ਬਾਈ ਕੋਈ ਨਾ, ਤੁਹਾਨੂੰ ਦੱਸ ਦੂੰਗਾ ਕਿੱਦਾਂ ਲਾਉਂਦੇ ਆ, ਕਿੱਦਾਂ ਹਿਸਾਬ ਕਿਤਾਬ ਹੁੰਦਾ ਇਹਦਾ ਜੋ ਵੀ ਆ ਹਨਾ।
ਤੇ ਪਰ ਬਾਈ ਵੈਸੇ ਯਾਰ ਕਿਸੇ ਹੱਦ ਤੱਕ ਤਾਂ ਚਲੋ ਠੀਕ ਆ ਆਲੂ ਬੁਖਾਰੇ ਵੀ, ਪਰ ਇੱਕ ਨਾ ਜਿੱਕਣਾ ਕਹਿੰਦੇ ਆ ਵੀ ਰਸੌਂਤ ਵੀ ਠੀਕ ਆ।
ਹੂੰ ਹੂੰ
ਹੂੰ ਉਹ ਵੀ ਠੰਡਾ ਕਰਦੇ ਹੁੰਦੇ ਆ।
ਹੂੰ
ਇਹ ਆਲੂ ਬੁਖਾਰਾ ਲਾਉਣੇ ਜਿਹੜਾ ਆਲੂ ਬੁਖਾਰੇ ਯਾਰ ਮੈਂ ਇੱਕ ਨਸਲ ਲਾਉ ਜਿਹੜੀ kabutar ਜਿਹੜੀ ਵਧੀਆ ਉੜਨੇ ਵਾਲੀ ਆ।
ਹੂੰ ਹੂੰ
ਉਹ ਤਾਂ ਤੂੰ ਭੈਣ ਚੋ ਮੈਂ ਕਹਿੰਦਾ ਫੋਕਾ ਪਾਣੀ ਹੋ ਗਿਆ, ਸੌਂਫ ਸੂਫ ਜੀ ਤਾਂ ਕੱਢ ਕੇ ਦੇ ਦੇ, ਆਪੇ ਉੜੀ ਜਾਂਦੇ।
ਹੂੰ
ਆਲੂ ਬੁਖਾਰਾ ਵੈਸੇ ਜੇ ਲਾਉਣੇ ਵਾਲੀ ਗੱਲ ਆ ਜਿਹੜੀ, ਉਹ ਤਾਂ ਕੋਈ ਗੱਲ ਨਹੀਂ, ਉਹ ਬਾਈ ਅੱਠ ਵਜੇ ਲੱਗਦਾ ਜਦ ਨਾ ਮਤਲਬ kabutar ਗਿਰੀਆਂ ਆਪਣੀਆਂ ਹਜਮ ਕਰ ਦਿੰਦਾ ਨਾ, ਉਸ ਟਾਈਮ ਫਿਰ ਆਲੂ ਬੁਖਾਰਾ ਲਾ ਦਿੰਦੇ ਆ।
ਹੂੰ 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 ਹੂੰ
ਤੇ ਬਾਈ ਆਪਾਂ ਦੋ ਵਾਰ ਲਾਉਣੇ ਵੀਰੇ ਆਲੂ ਬੁਖਾਰੇ ਨੂੰ।
ਅੱਛਾ।
ਇੱਕ ਵਾਰ ਤਾਂ ਲਾਉਣੇ ਆ ਜਿੱਦਾਂ ਕਿ ਬਾਜੀ ਤੇ ਬਾਜੀ ਦੇ ਸਾਂਭ ਤੋਂ ਇੱਕ ਦਿਨ ਪਹਿਲਾਂ ਹੈਂ, ਉਸ ਤੋਂ ਬਾਅਦ ਫਿਰ ਜਿੱਦਣ ਮਤਲਬ ਅੜਾਈ ਕਰਾ ਕੇ kabutar ਆਉਂਦਾ ਨਾ, ਸ਼ਾਮ ਨੂੰ ਆਉਂਦਾ, ਜਦੋਂ ਉਹ ਦਾਣੇ ਖਾ ਕੇ ਉੱਦਣ ਉਹ ਦਿਨ ਫਿਰ ਅਸਲੀ ਟਾਈਮ ਆ ਨਾ ਲਾਉਣ ਦਾ।
ਹੂੰ ਹੂੰ ਹੂੰ
ਉਹ ਵੀਰੇ ਜਦ ਨਾ ਗਿਰੀਆਂ ਹਜਮ ਕਰ ਦਿੰਦਾ, ਫਿਰ ਆਪਾਂ ਉਹ ਉਹਨੂੰ ਸ਼ਾਮ ਨੂੰ ਲਾ ਦਿੰਦੇ ਆ। ਤੇ ਬਾਈ ਤੂੰ ਜਿੱਕਣਾ ਫਿਰ ਉਹਦੇ ਅਗਲੇ ਦਿਨ ਫਿਰ ਉਹ ਸ਼ਾਮ ਨੂੰ ਅੱਠ ਵਜੇ ਲੱਗਦਾ।
ਭਿਓ ਕੇ ਭੂ ਕੇ ਕਿੰਨਾ ਕੁ ਟਾਈਮ ਰੱਖਣਾ ਪੈਂਦਾ?
ਭਿਓ ਕੇ ਤਾਂ ਵੀਰੇ ਉਹੀ ਚਾਰ ਪੰਜ ਘੰਟੇ ਭਿਓ ਕੇ ਫੁੱਲ ਜਾਂਦਾ ਇਹ, ਫਿਰ ਉਹਨੂੰ ਵਿੱਚ ਐਂ ਘੋਲ ਦੇਵੇ, ਮਲ ਦੇਵੇ, ਉਹਦਾ ਐਂ ਘੋਲ ਜਾਣਾ।
ਹੂੰ ਹੂੰ
ਫਿਰ ਉਹਨੂੰ ਕੱਪੜੇ ਛਾਣ ਕਰਨਾ ਪੈਂਦਾ ਹੈ, ਮਤਲਬ ਕੋਈ ਕੱਪੜਾ ਲੈ ਕੇ ਮਲ ਮਲਦਾ ਉਹਨੂੰ ਦੂਹਰਾ ਕਰਕੇ ਇੱਦਾਂ ਹੈ ਨਾ, ਦੋ ਤਿੰਨ ਮੋੜ ਕੇ ਉਹਦੇ ਵਿੱਚ ਨੂੰ ਪਾਣੀ ਉਹਦਾ ਫਿਰ ਕੱਢ ਲੈਣਾ।
ਹੂੰ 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 ਅੱਛਾ।
ਹਾਂ, ਤੇ ਉਹ ਪਾਣੀ ਜਿਹੜਾ ਹੋਊਗਾ ਉਹਦਾ ਫਿਰ ਉਹਨੂੰ ਗਲਾਸ ਵਿੱਚ ਕੱਚ ਦੇ ਮੈਂ ਪਾ ਲੈਣਾ, ਤੇ ਕੱਚ ਦੇ ਗਲਾਸ 'ਚ ਪਾ ਕੇ ਐਦਾਂ ਉਂਗਲੀਆਂ ਗਲਾਸ ਦੇ ਪਿੱਛੇ ਰੱਖੇ ਤੇ ਫੜਿਆ ਹੁੰਦਾ, ਐ ਉਂਗਲੀਆਂ ਉਹਦੇ ਆਰ ਪਾਰ ਦਿਖੂਗੀਆਂ ਪਾਣੀ ਦੇ।
ਹੂੰ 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 ਪਤਲਾ।
ਐਦਾਂ ਦਾ ਪਾਣੀ kabutar ਨੂੰ ਲਾਉਣਾ। ਹਾਂ, ਬਹੁਤਾ ਗਾੜਾ ਨਹੀਂ ਲਾਉਣਾ ਹੈਗਾ।
ਠੀਕ ਆ।
ਹੂੰ
ਠੀਕ ਆ ਠੀਕ ਆ ਠੀਕ ਆ। ਬਾਕੀ ਵਿੱਚ ਹੋਰ ਪਾਣ ਦੀ ਲੋੜ ਹੁੰਦੀ ਹੈ ਇਹਦੇ ਕੁਛ?
ਤੇ ਬਾਕੀ ਬਾਈ ਇੱਕ ਤਾਂ ਇਮਲੀ ਵੀ ਪੈ ਜਾਂਦੀ ਆਲੂ ਬੁਖਾਰੇ ਦੇ ਵਿੱਚ, ਕਿਉਂਕਿ ਇਮਲੀ ਠੰਡੀ ਆ ਬਾਈ, ਤੇ ਆਲੂ ਬੁਖਾਰੇ 'ਚ ਇਮਲੀ ਦਾ ਮਿਕਸਰ ਦੋਵਾਂ ਦਾ ਘੋਲ ਇਕੱਠਾ ਬਣਾ ਕੇ ਨਾ।
ਹੂੰ ਹੂੰ। ਮਲੱਠੀ ਵੀ ਪਾ ਸਕਦੇ ਇਹਦੇ ਵਿੱਚ?
ਵੀਰੇ ਆਲੂ ਬੁਖਾਰੇ 'ਚ ਨਹੀਂ ਪਾ ਸਕਦੇ ਮਲੱਠੀ, ਇਹ 'ਚ ਇਮਲੀ ਪਾ ਸਕਦੇ ਆ।
ਹੂੰ। ਅੱਛਾ।
ਹਾਂ, ਕਿਉਂਕਿ ਦੋਹੇ ਚੀਜ਼ਾਂ ਖਟਾਸ ਪਰ ਆ, ਇਹ ਦੋਨੇ ਗਰਮੀ ਚੱਕਦੀਆਂ।
ਹੂੰ ਹੂੰ। ਅੱਛਾ।
ਹੂੰ
ਮਲੱਠੀ ਦਾ ਕਿਆ ਕੰਮ ਹੁੰਦਾ ਬਾਈ?
ਬਾਈ ਮਲੱਠੀ ਠੰਡੀ ਆ ਜ਼ਿਆਦਾ, ਜਿਵੇਂ ਕਿ ਅੰਦਰ ਦੀ ਗਰਮੀ ਆ ਜਾਂ ਹਾਜ਼ਮਾ।
ਹੂੰ ਹੂੰ। ਪਾਣੀ ਨੂੰ ਨਹੀਂ ਜਾਣ ਦਿੰਦੀ?
ਨਹੀਂ, ਜਮਾ ਵੀ ਨਹੀਂ।
ਹੂੰ। ਕਬੂਤਰ ਪਾਣੀ ਨੂੰ ਨਹੀਂ ਜਾਂਦਾ ਹਨਾ ਮਲੱਠੀ।
ਹੂੰ ਯਾਰ ਪਾਣੀ ਅੰਦਰ ਵੀ ਆਏ ਆ, ਇਹ ਇਹ ਚੀਜ਼ਾਂ ਦਾ ਹਾਜ਼ਮਾ ਸਹੀ ਰੱਖਣਾ ਹੈ, ਹੈਂ ਇੱਕ ਗਲਾ ਕਬੂਤਰ ਸਹੀ ਰੱਖਣਾ ਹੈ।
ਠੀਕ ਆ। ਹੂੰ ਹੂੰ
ਜਿਵੇਂ ਕਿ ਕਬੂਤਰ ਮੰਨ ਲਾ ਉੜਦੇ ਨੂੰ ਹੁਣ ਉਹਦਾ ਗਲਾ ਦੁਖਦਾ ਏ, ਆਪਾਂ ਨੂੰ ਕਿਆ ਪਤਾ ਵੀ ਇਹਦਾ ਕਿਆ ਦੁਖਦਾ।
ਹੂੰ ਹੂੰ
ਹੁਣ ਜਿਹੜੀ ਮਲੱਠੀ ਆ ਜਾਂ ਮਲੱਠੀ ਦਾ ਸਾਥ ਦੇਣਾ ਉਹਨੂੰ, ਠੀਕ ਆ, ਉਹ ਚੀਜ਼ ਨੇ ਉਹਦਾ ਉਹ ਚੀਜ਼ ਸੈੱਟ ਕਰ ਦੇਣੀ ਆ।
ਹੂੰ ਹੂੰ
ਇਹ ਵੀ ਯਾਰ ਆਪਾਂ ਮੌਕੇ 'ਤੇ ਦੇਣ ਲੱਗ ਜਾਂਦੇ ਆ ਸਾਂਭ ਤੋਂ ਇੱਕ ਦਿਨ ਪਹਿਲਾਂ ਛੱਡਣ ਤੋਂ, ਜੇ ਇੱਕ ਦੋ ਦਿਨ ਪਹਿਲਾਂ ਵੀ ਦੇ ਦੇਵੇ ਨਾ ਤਾਂ ਵੀ ਚੰਗਾ ਏ, ਕਿਉਂਕਿ ਜੇ ਉਹ ਕਿਤੇ ਹੁਣ ਮੰਨ ਲਾ ਆਪਾਂ ਨੂੰ ਕਿਆ ਪਤਾ ਨਹੀਂ ਹੈਗਾ ਵੀ ਕਬੂਤਰ ਦਾ ਕਿਆ ਦੁਖਦਾ ਹੈ ਕਿਵੇਂ ਆ ਹਨਾ।
ਹੂੰ ਹੂੰ। ਅੱਛਾ। ਹੂੰ ਹੂੰ
ਜੇ ਇਹ ਚੀਜ਼ਾਂ ਮੰਨ ਲਓ ਇੱਕ ਇੱਕ ਕਰਕੇ ਇੱਕ ਅੱਜ ਦੇਤੀ ਘੰਟੇ ਤੱਕ, ਇੱਕ ਪੰਜ ਛੇ ਘੰਟੇ ਤੱਕ ਦੇਤੀ, ਉਹ ਕਬੂਤਰ ਯਾਰ ਉਹਨੂੰ ਸੈੱਟ।
ਹੂੰ। ਪੰਜ ਚਾਰ ਦਿਨ ਪਹਿਲਾਂ ਹੀ ਸੈੱਟ ਰੱਖਣ ਲੱਗ ਜਾਓ, ਜਿਕਣਾ ਉੜ ਕੇ ਉਡਾਈਆਂ ਕਰਾਉਂਦੇ ਆਪਾਂ ਕਬੂਤਰ ਨੂੰ।
ਹਾਂ ਸੈੱਟ, ਹਾਂ ਫਿਰ ਰਾਤ ਨੂੰ ਠੰਡੇ ਪਾਣੀ ਲੱਗਣੇ, ਉਹ ਚੀਜ਼ ਵਧੀਆ ਦਿੱਤੀ ਹੋਊਗੀ ਪਹਿਲਾਂ, ਉਹ ਕੰਮ ਤਾਂ ਕਰੂੰਗੀ, ਉਹ ਕਬੂਤਰ ਸੈੱਟ ਰਹੂਗਾ।
ਮੰਨ ਲਓ ਕਬੂਤਰ ਜੇ ਪਹਿਲਾਂ ਹੀ ਸੈੱਟ ਹੋਵੇ, ਕਹਿਣ ਦਾ ਮਤਲਬ।
ਹੂੰ
ਠੀਕ ਆ ਠੀਕ ਆ, ਇਹ ਵੀ ਚੀਜ਼ਾਂ ਬਹੁਤ ਫਰਕ ਪਾਉਂਦੀਆਂ, ਗੱਲ ਤੁਹਾਡੀ ਸਹੀ ਹੈ ਇਹ।
ਹੁਣ ਆਪਾਂ ਤਾਂ ਦੇਖ ਦਿੰਦੇ ਆ ਵੀ
ਹੁਣ ਜਿਕਣਾ ਹੁਣ ਮੌਕੇ ਪਰ ਵੀ ਸਾਰੀਆਂ ਚੀਜ਼ਾਂ ਦਊਂਗੇ, ਸਾਲਾ ਮੌਕੇ ਪਰ ਵੀ ਨਹੀਂ ਕੰਮ ਕਰਦੀਆਂ।
ਉਹਦੇ ਗੂਲਾ ਲੱਗ ਜਾਣਾ।
ਹਾਂ, ਜੇ ਬਾਈ ਪਹਿਲਾਂ ਪੰਜ ਚਾਰ ਦਿਨ ਜਦੋਂ ਉਡਾਈਆਂ ਕਰਾਉਂਦੇ ਕਬੂਤਰ ਦੇ ਕਈ ਵਾਰ ਗਰਮੀ ਪੈ ਜਾਂਦੀ ਆ।
ਬਾਈ ਜੀ, ਜੇ ਟੋਕੇ ਵਾਲੀ ਮਸ਼ੀਨ 'ਚ ਵੀ ਜ਼ਿਆਦਾ ਰੁੱਗ ਲੱਗ ਜਾਵੇ ਨਾ, ਵਿਚਾਰੀ ਖੜ ਜਾਂਦੀ ਹੈ, ਪਟਾ ਹੀ ਉਤਰ ਜਾਂਦਾ।
ਹਾਂ, ਗਰਮੀ ਕਬੂਤਰ ਜਦੋਂ ਉੱਡਦਾ ਹੈ ਉਹਦੇ ਗਰਮੀ ਪੈ ਜਾਂਦੀ ਆ। ਜੇ ਇਹ ਬਾਈ ਆਪਾਂ ਉਡਾਈਆਂ ਟਾਈਮ ਟਾਈਮ ਹੀ ਇਹ ਚੀਜ਼ਾਂ ਦੇਣ ਲੱਗ ਜਾਈਏ ਤਾਂ ਨੁਕਸਾਨ ਕੋਈ ਨਹੀਂ ਹੈਗਾ।
ਹੂੰ
ਇਹ ਦੇਸੀ ਤਰੀਕੇ ਆ, ਇਹਨਾਂ ਦੇ ਕਿਹੜੇ ਕੋਈ ਸਾਈਡ ਇਫੈਕਟ ਆ।
ਹਾਂ
ਜੇ ਕੋਈ ਚੱਜ ਦਾ ਕੰਮ ਨਹੀਂ, ਕੰਮ ਚੰਗਾ ਨਹੀਂ ਕਰੂੰਗੇ ਤਾਂ ਮਾੜਾ ਵੀ ਨਹੀਂ ਕਰਦੇ, ਨੁਕਸਾਨ ਵੀ ਨਹੀਂ ਕਰਦੇ, ਹਨਾ।
ਯਾਰ ਮੈਂ ਤਾਂ ਇੱਕ ਗੱਲ ਵੀਰੇ, ਮੈਂ ਤਾਂ ਤੁਹਾਨੂੰ ਸਿੱਧੀ ਜੀ ਗੱਲ ਦੱਸਦਾ ਯਾਰ, ਦੇਖੋ ਬਹੁਤੇ ਚੱਕਰਾਂ 'ਚ ਪੈਣ ਦੀ ਲੋੜ ਨਹੀਂ ਹੈ, ਇਹ ਸਿੰਪਲ ਗੱਲ ਆ। ਕਬੂਤਰਬਾਜੀ ਇੱਕ ਹਊਆ ਬਣਿਆ ਹੋਇਆ, ਕੋਈ ਐਡੀ ਗੱਲ ਖਾਸ ਨਹੀਂ ਹੈ ਵੀਰੇ।
ਹੂੰ
ਜਿੱਦਣ ਤੁਹਾਡੇ ਕੋਲ ਨਾ ਕੋਈ ਕਬੂਤਰ ਚੱਜ ਦਾ ਨਸਲ ਵਾਲਾ ਆ ਗਿਆ, ਜਿਹਦਾ ਬਲੱਡ ਵਧੀਆ ਹੈ, ਐ ਟੌਪ ਵਾਲਾ ਕਬੂਤਰ ਆ ਵੀਰੇ, ਉਹ ਕਬੂਤਰ ਨੂੰ ਤਾਂ ਨਾ ਤੁਸੀਂ ਪਾਣੀ ਫੋਕਾ ਦੇ ਕੇ ਬਾਜੀ ਮਾ ਛੱਡ ਦਿਓ, ਸੱਚੀ ਗੱਲ ਬੋਲਦਾ ਦਿਲ ਤੇ, ਉਹ ਤੁਹਾਨੂੰ ਬਾਈ ਰਿਜ਼ਲਟ ਦਊਂਗਾ ਹੀ ਦਊਂਗਾ, ਭਾਵੇਂ ਟੋਬਾ ਸ਼ੋਬੇ ਪਾਣੀ ਧਾਣੀ ਦੀ ਲੋੜ ਹੀ ਨਹੀਂ।
ਹੂੰ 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 ਹੂੰ।
ਜੇ ਆਪਣਾ ਕਬੂਤਰ ਇੱਕ ਬਾਜੀ ਜਿੱਤ ਜਾਂਦਾ ਨਾ, ਆਪਾਂ ਇੱਕ ਆਪਣੇ ਕੀੜਾ ਬਸ ਫਸ ਜਾਂਦਾ ਦਿਮਾਗ 'ਚ ਵੀ ਖੁਸ਼ੀ ਦਾ, ਉਹ ਖੁਸ਼ੀ ਦੇ ਕਾਰਨ ਕਿਉਂਕਿ ਐਂ ਹੋ ਜਾਂਦਾ ਇਹਨੇ ਪੈਸੇ ਜਿਤਾਏ ਹੋਏ ਕਬੂਤਰ ਨੇ, ਉਹਨੂੰ ਖਿਲਾ ਖਿਲਾ ਕੇ ਉਈਓ ਬਦਾਮ ਧੱਕੇ ਬਾਈ ਖਾਣੇ, ਉਹਨੇ ਖੁਰਾਕ ਵਿਚਾਰੇ ਦੀ ਕਿਹਾ, ਉਹਦੇ ਇੱਕ ਦਾਣੇ ਖਾਣੇ, ਢਿੱਡ ਭਰਨਾ ਇਹਨੇ ਵੀ, ਇਹਨੂੰ ਚਲੋ ਬਦਾਮ ਖਿਲਾਉਣੇ ਠੀਕ ਆ, ਵਧੀਆ ਗੱਲ ਆ, ਪਰ ਇੱਕ ਕੀੜਾ ਇਹ ਯਾਰ ਵੀ ਆਹ ਦੇਈ ਜਾਓ ਆਹ ਦੇਈ ਜਾਓ, ਕੁਛ ਨਹੀਂ ਹੈਗਾ ਇਹ ਕਬੂਤਰ ਨੇ ਤਾਂ ਜਿਹਨੇ ਉੜਨਾ ਨਾ ਵੀਰੇ, ਉਹਨੇ ਉੜਨਾ ਹੀ ਆ।
ਗਲਤ ਪਾ। ਹੂੰ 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 ਹੂੰ
ਚਲੋ ਠੀਕ ਆ, ਇਹਦੀ ਆਪਾਂ ਨੇ ਸਾਂਭ ਰੱਖਣੀ ਆ, ਸਾਂਭ ਰੱਖੋ, ਆਲੂ ਬੁਖਾਰਾ ਲੱਗਦਾ ਆਇਆ ਇਹ ਹੈ ਢੰਗ ਆ ਕੋਈ, ਪਰ ਆਏ ਆ ਵੀ ਢੰਗ ਇਹਨੂੰ ਮੌਕੇ ਪਰ ਜਦੇ ਲਾਉਣ ਦਾ ਸਾਰਾ ਕੁਝ ਕਿਆ ਫਾਇਦਾ, ਇੱਕ ਦੋ ਦਿਨ ਪਹਿਲਾਂ ਲਾ ਲਓ, ਇੱਕ ਦਿਨ ਬਾਅਦ ਸਾਂਭ ਤੇ ਇੱਕ ਦਿਨ ਪਹਿਲਾਂ ਲਾ ਦਿਓ ਹੈ।
ਹੂੰ। ਆਓ ਕੁਝ ਕੁ ਟਾਈਮ ਵਾਸਤੇ ਠੀਕ ਆ। ਹੂੰ ਹੂੰ
ਔਰ ਕਬੂਤਰ ਉੱਦਣ ਦਾ ਜਿੱਦਾਂ ਬਾਜੀ ਆ ਉੱਦਣ ਉਹਨੂੰ ਬਸ ਐ ਨਾਰਮਲ ਰੱਖੋ, ਠੀਕ ਆ।
ਹੂੰ ਹੂੰ
ਆਲੂ ਬੁਖਾਰਾ ਲਾਓ ਜ਼ਰੂਰ, ਰਾਤ ਨੂੰ ਲਾ ਦਿਓ, ਜਦ ਉਹਦੀ ਗਿਰੀਆਂ ਹਜਮ ਕਰ ਗਿਆ ਜਦ ਲਾਓ ਆਲੂ ਬੁਖਾਰਾ ਨੂੰ।
ਹੂੰ ਹੂੰ ਹੂੰ।
ਤੇ ਉਸ ਤੋਂ ਬਾਅਦ ਆ ਜਾਓ ਜੀ ਪਾਣੀ, ਸਾਰੀ ਰਾਤ ਨਾ ਧੋ kabutar ਨੂੰ।
ਹੂੰ।
ਜੇ ਮੌਸਮ ਜੇ ਹੈਗਾ ਅਠੱਤੀ ਡਿਗਰੀ ਟੈਂਪਰੇਚਰ ਆ, ਸਾਰੀ ਰਾਤ ਨਾ ਧੋ kabutar ਨੂੰ।
ਹੂੰ। ਹੂੰ।
ਉਹਨੂੰ ਇੱਕ ਵਾਰ ਆਲੂ ਦੇਖ ਗਿਰੀਆਂ ਪਾਤੀਆਂ, ਜੋ ਕਰਤਾ ਉਹਨੂੰ ਦਿਨ ਮਾ ਦੁਪਹਿਰ ਨੂੰ ਪਾਣੀ ਉਹਨੇ ਆਪੇ ਪੀ ਜਾਣਾ।
ਹੂੰ।
ਪਿੰਜਰੇ ਮਾ ਪਾਣੀ ਰੱਖ ਦੋ, ਜਿੰਨੀ ਕੁ ਲੋੜ ਆ ਉਹਨੇ ਇੰਨਾ ਪੀਣਾ।
ਹੂੰ। ਹੂੰ।
ਇੱਥੇ ਆਪਾਂ ਸਰਿੰਜਾਂ ਭਰ ਭਰ ਦੇਈ ਜਾਂਦੇ ਹਾਂ, ਆਪਣਾ ਮਨ ਨਹੀਂ ਖੜਦਾ ਹੁੰਦਾ।
ਹੂੰ। ਹੂੰ।
ਬਾ ਉਹ ਹਿਸਾਬ ਕਰੇ ਫਿਰ ਰਾਤ ਨੂੰ ਆ ਕੇ ਉਹਨੂੰ ਇੱਕ ਅੱਧੀ ਵਾਰ ਫੇਰ ਦੇ ਦੋ ਬਣਿਆ ਵਾ ਜਿਹੜਾ ਆਲੂ ਬੁਖਾਰਾ ਵਗੈਰਾ ਜਦ ਤਾਂ ਲੱਗਣਾ ਨਹੀਂ, ਪਰ ਚੋਂ ਜਦ ਉਹ ਲੱਗ ਜਾਂਦੀ ਆ ਆਪਣੀ ਜਿਹੜਾ ਸੌਂਫ ਸੂੰਫ ਇਲਾਇਚੀ ਲੂਚੀ ਦਾ ਪਾਣੀ ਠੰਡਾ ਹੁੰਦਾ, ਉਹ ਲੱਗ ਜਾਂਦਾ ਹੈ।
ਹੂੰ। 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 ਅੱਛਾ।
ਹਾਂ ਹਾਂ, ਰਸੌਂਤ ਪਾ ਲੈਂਦੇ ਬੜੀ ਹੱਦ ਵਿੱਚ,
ਹੂੰ। ਹੂੰ। ਠੀਕ ਆ।
ਇਹੋ ਜਿਹੀਆਂ ਚੀਜ਼ਾਂ ਦਾ ਪਾਣੀ ਲੱਗ ਜਾਂਦਾ ਬਣਾ ਕੇ ਦੇਸੀ ਆ, ਯਾਨੀ ਕਿ ਉਹ ਨਹੀਂ ਕੁਛ ਹੋਰ ਦਿੰਦੇ ਹੈਗੇ।
ਹੂੰ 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 ਹੂੰ। ਠੀਕ ਆ।
ਹੂੰ ਆ ਤੇਰੇ ਸਾਹਮਣੇ ਲਾਲ ਜਿਹਾ kabutar ਛੱਡਿਆ ਤਾਂ ਆਪਾਂ ਨੇ, ਕਿਆ ਕਰਿਆ ਉਹਨੂੰ, ਕੱਖ ਨਹੀਂ ਕਰਿਆ, ਕਿਉਂਕਿ ਮੌਸਮ ਥੋੜਾ ਚਲੋ ਜਦ ਫਰਕ ਵੀ ਥਾ, ਜਦ ਜਿਹੜਾ ਅਠੱਤੀ ਕੁ ਦਾ ਟੈਂਪਰੇਚਰ ਤਾਂ ਸੈਂਤੀ ਕੁ ਦਾ ਹਨਾ, ਘੱਟ ਤੀ ਗਰਮੀ।
ਹੂੰ। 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 ਹੂੰ, ਜਾਂ ਤਾਂ ਗਰਮੀ ਘੱਟ ਤੀ।
ਪਰ ਅੱਜ ਜਿਹੜਾ ਅੱਜ ਗਰਮੀ ਆ ਬਾਈ, ਅੱਜ ਜ਼ਿਆਦਾ ਹੈ।
ਹੁਣ ਗਰਮ, ਇਹ ਤਾਂ ਹੁਣ ਗਰਮੀ ਬਹੁਤ ਪੈਣ ਲੱਗ ਗਈ।
ਹਾਂ,
ਹੁਣ ਤਾਂ ਭੈਣ ਚੋ ਸੱਤ ਅੱਠ ਵਜੇ ਸੂਰਜ ਐਨ ਧੂੰਆਂ ਕੱਢਦਾ।
ਔਰ ਘਰ ਪਰ ਉੱਡਦਾ ਤਾਂ ਵੀਰੇ ਉਹ kabutar ਵੀ ਗਿਆਰਾਂ ਵਜੇ ਤੱਕ, ਪਰ ਮੈਨੂੰ ਇੰਨਾ ਪਤਾ ਤਾਂ ਜੇ ਮੈਂ ਛੱਤ ਦੀ ਤਾਰ ਕੇ ਉਹਨੂੰ ਘਰ ਪੜਾਵਾਂ, ਮੈਂ ਕਿਹਾ ਦਿਹਾੜੀ ਕਰਾ ਦੂੰਗਾ।
ਹੂੰ। ਹੂੰ।
ਇਹ ਨਸਲ ਤੀ, ਕਿਉਂਕਿ ਮੈਂ ਉਹ ਤੇ ਜ਼ੋਰ ਨਹੀਂ ਤਾਂ ਮਾਰਨਾ ਆਉਣਾ ਚਾਹੁੰਦਾ, ਉਹ ਕਹਿੰਦਾ ਤਾਂ ਮੈਂ ਮਾਰੂੰਗਾ।
ਹੂੰ। ਹੂੰ, ਨਾ ਹਾਲਾ ਸ਼ਾਮ ਨੂੰ ਕੈੜਾ ਹੀ ਬਹੁਤ ਹੋ ਗਿਆ।
ਇੱਕ ਘਰ ਪਰ ਐਂ ਚਾਹੀਦਾ ਬਾਹਰ ਜ਼ੋਰ ਫੇਰ kabutar ਮਾਰਦਾ। ਮੈਂ ਥੱਲੇ ਤੇ ਚਰਬੀ ਬਣਾਈ ਪਈ ਤੀ ਉਹਦੀ, ਮੈਂ ਕਿਹਾ ਬਾਹਰ ਜ਼ੋਰ ਮਰਾਉਂਗਾ ਤੇਰਾ ਪੁੱਤ, ਵੀ ਘਰ ਰਹਿਣ ਦੇ।
ਹੂੰ। ਹੂੰ।
ਤੇ ਬਾਹਰ ਉੜਿਆ,
ਠੀਕ ਆ। ਹੁਣ ਜੋੜੇ ਜੂੜੇ ਲਾਤੇ ਬਾਈ ਕਿ ਨਹੀਂ?
ਜੋੜੇ ਲੱਗੇ ਹੋਏ ਆ ਹੁਣ। ਹੁਣ ਤਾਂ ਬਾਈ ਹੈ ਨਹੀਂ ਉਡਾਉਣੇ ਵਾਲਾ ਤਾਂ ਆ ਇੱਕ ਦੋ ਆ, ਇਹਨਾਂ ਨੂੰ ਛੱਡ ਕੇ ਦੇਖਿਆ ਵੀ ਬਚੇ ਆ, ਉਹ ਵੀ ਬਚੇ ਨੇ ਕਿੱਥੇ ਹਲੇ ਭਾਦੋਂ ਹੁਣ ਆ ਜਾਣੀ ਗਾਂ, ਫੇਰ ਉਹਨਾਂ ਦਾ ਨੰਬਰ ਲੱਗ ਸਕਦਾ।
ਹੂੰ। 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 ਹੂੰ, ਮਤਲਬ ਜੋੜੇ ਕਰਤੇ ਤਿਆਰ।
ਹੂੰ
ਠੀਕ ਆ।
ਬਾਕੀ ਲੱਗੇ ਹੋਏ ਬਾਈ, ਹੁਣ ਬਚੇ ਬੁਚੇ ਕਢਾ ਲੈਣੇ ਆ ਜਿੰਨੇ ਕੁ ਨਿਕਲੇ।
ਹੂੰ ਹੂੰ।
ਹੁਣ ਜੋੜੀ ਰੱਖੇ ਹੋਈ ਛੇਕ ਆ।
ਹੂੰ।
ਹਾਂ, ਬਹੁਤਾ ਉਹਨੂੰ ਲੁੰਗ ਲਾਣਾ ਨਹੀਂ ਬਾੜਨਾ ਸਾਲਾ ਹੁਣ
ਹੂੰ। ਨਾ ਨਾ ਠੀਕ ਆ, ਜਿੰਨੇ ਕੁ ਮਤਲਬ ਠੀਕ ਆ, ਜਿਹੜੇ kabutar ਵਧੀਆ ਲੱਗੇ, ਦਿਲ ਨੂੰ ਲੱਗੇ, ਉਹ ਰੱਖ ਲਓ।
ਹੋਵੇ ਬਸ ਉਹੀ, ਪਰ ਹੋਵੇ ਉਹੀ ਇਹੋ ਜਿਹੇ ਵੀ ਜਿਹੜਾ ਫੜ ਲਿਆ ਅੱਖਾਂ ਮੀਚ ਕੇ ਖੁੱਡੇ ਚ ਉਹਨਾਂ ਵੀ ਉੱਪਰ ਨੂੰ ਮਾਰਤਾ, ਸਵਾਲ ਆ।
ਹੂੰ, ਜਿਹੜਾ ਮਰਜ਼ੀ ਸਾਂਭ ਲਾ।
ਇਹ ਕਿਆ ਸਾਲਾ ਖੁੱਡੇ 'ਚ ਵੜ ਕੇ ਲੱਭਣਾ ਪੈਂਦਾ, ਭੈਣ ਚੋ ਕਿੱਥੇ ਵੜ ਗਿਆ।
ਬਸ ਬਸ। ਹੂੰ, ਉਹ ਇੰਨੇ ਦਾ ਵੀ ਫਾਇਦਾ ਵੀ ਨਹੀਂ ਕੋਈ, ਊਈਓ ਭੈਣ ਚੋ ਫਾਇਦਾ ਕੋਈ ਨਹੀਂ ਰੱਖਣ ਦਾ। ਜਿੰਨੇ ਕੁ ਵੀ ਰੱਖਣੇ ਆ ਪੰਜ ਚਾਰ ਵਧੀਆ ਹੀ ਰੱਖੋ ਬਸ ਯਾਰ, ਲੋੜ ਹੀ ਨਹੀਂ ਉਹਨਾਂ ਦੇ ਹੀ ਬਚੇ ਉੜੀ ਜਾਵੇ
ਹੂੰ ਸਹੀ ਗੱਲ ਆ।
ਕਿ ਨਹੀਂ। ਬਾਕੀ ਦੇਖਦੇ ਆ ਬਾਈ, ਬਚੇ ਬੁਚੇ ਗਾਹਾਂ ਨਿਕਲ ਜਾਵੇ।
ਹਾਂ
ਇੱਕ ਵੀਰ ਭਾਈ ਫਿਰ ਫੋਨ ਵੀ ਬਹੁਤ ਕਰਨ ਲੱਗ ਜਾਂਦੇ ਯਾਰ, ਲੈਣ ਦੇਣ ਵਾਲੇ ਵੀ। ਚੱਕਰ ਕਿਹੜੇ ਇੱਕ ਆ, ਹੁਣ ਸੱਤ ਅੱਠ kabutar ਸਾਨੂੰ ਆਇਓ ਲੈਣ ਦੇਣ 'ਚ ਸਾਡਾ ਸਾਡਾ ਸ਼ੌਂਕ ਵੀ ਖਰਾਬ ਹੋ ਗਿਆ ਦੇਣ ਕਰਕੇ ਬਈ ਨਾ। ਚਲੋ ਕੋਈ ਗੱਲ ਨਹੀਂ, ਉਹ ਵੀ।
ਬਾਈ, ਪਤਾ ਨਹੀਂ ਤਾਂ ਐਤਕੀ ਕੋ ਕਬੂਤਰਾਂ ਦਾ ਬਾਈ।
ਹਾਂ।
ਹੁਣ ਮੈਂ ਬਾਈ ਰੋਜ਼ ਹਰੇਕ ਬੰਦਾ ਯਾਰ ਕੋਈ ਵੀ ਆ ਹਨਾ ਲੰਦਾ ਕਿਸੇ ਤੇ, ਤੇ ਬਾਈ ਆਪਾਂ ਹੁਣ ਇੱਕ kabutar ਕਿਹਾ ਤਾਂ ਕਿਸੇ ਨੂੰ, ਉਹ ਕਹਿੰਦਾ ਵੀਰੇ ਵੀ ਹਲੇ ਦਾ ਉਡਾਉਣਾ ਦਾ ਟਾਈਮ ਸਭ ਦਾ, ਆਪਾਂ ਵੀ ਚੰਗੇ ਹੀ ਲੱਗਦੇ ਮੰਗਦੇ। ਤੇ ਜੇ ਉਹਨਾਂ ਦਾ ਕੋਈ ਨਾ, ਮੈਂ ਕਿਹਾ ਜਿਹੜਾ ਹੁਣ ਅੜਾ ਲਵੇ ਅਗਲਾ ਇੱਕ ਵਾਰ, ਫਿਰ ਉਹਨਾਂ ਦੇ ਜਿਹੜੇ ਆਉਂਗੇ kabutar ਉਹ ਆਪਾਂ ਬਾਈ ਜੋੜੇ ਜੂੜੇ ਲਾ ਲਾਂਗੇ ਹੋਰ।
ਹੂੰ। ਹੂੰ।
ਤੇ ਹਜੇ ਤਾਂ ਚਲੋ ਹਲੇ ਵੀ ਇਹਦੇ ਵਿੱਚ ਐਡਾ ਵੀ ਕੋਈ ਖਾਸ ਨਹੀਂ ਹੈਗੇ ਲੱਗਦੇ, ਇੱਕ ਦੋ ਜਿਹੜੇ ਆ ਕੱਢਣਾ ਲੁੰਗ ਲਾਣਾ ਜਾਂ ਹੋਰ ਵਿੱਚ ਤੇ ਯਾਰ।
ਹੂੰ ਹੋਰ ਸਾਡੀ ਵੱਜਣੀ ਹੈ ਨਾ, ਹੋਰ ਵੱਜਣੀ ਸਾਡੀ ਹਲੇ।
ਹਾਂ ਹੈ ਹਾਂ ਹਾਂ, ਫਿਰ ਤਾਂ ਨਹੀਂ, ਫਿਰ ਉਹ ਬਸੇ ਪਾਲਦੇ ਨੂੰ ਠੀਕ ਰੱਖ ਦੂੰਗੇ, ਇੱਧਰ ਬਾੜ ਦਿੰਦੇ ਆ।
ਹਾਂ, ਇੱਕ ਦੋ ਜੋੜਾ ਦਾ ਬਜੇ ਬੁਜੇ ਪਾਲਣੇ ਵੀ ਠੀਕ ਆ। ਐਂ ਤਾਂ ਅਸੀਂ ਅਡਾਏ ਵੇ ਬਾਈ। ਆ ਦੇਖ, ਇੱਕ ਕਬੂਤਰ ਆ ਉੜਦਾ ਸਾਡਾ ਬਿੱਲਾ ਜਿਹਾ, ਗੁਲਾਬੀ ਪੂੰਛ ਵਾਲਾ ਹੋ ਜਾਂਦਾ। ਦੇਖ ਲੂੰਗੇ ਜੇ ਠੀਕ ਠਾਕ ਉੜ ਗਿਆ। ਇਹ ਹੁਣ ਕੱਢਿਆ ਅਸੀਂ, ਇਹ ਸਰ ਹੋ ਗਿਆ, ਪਹਿਲਾਂ ਇਹ ਸਰ ਨਹੀਂ ਦਾ ਹੈਗਾ ਬਾਈ।
ਹਾਂ ਹਜੇ ਵੀ।
ਦੇਖ ਲਾਂਗੇ ਜੇ ਠੀਕ ਠਾਕ ਰਹਿ ਗਿਆ ਤਾਂ ਇੱਕ ਅੱਧੀ ਝਾਟੀ ਦੇ ਨਾਲ ਫੇਰ ਦੇਖ ਲਾਂਗੇ ਕਿ ਨਹੀਂ।
ਹੂੰ
ਹਲੇ ਬਥੇਰੀਆਂ ਬਾਜ਼ੀਆਂ ਆਈ ਜਾਂਦੀਆਂ। ਹੁਣ ਕੱਢਿਆ ਇਹ, ਮਤਲਬ ਇਹ ਸਰ ਆ ਗਿਆ ਪੂਰਾ। ਆ ਫਿਰਦਾ ਆ ਜਾਂਦਾ।
ਕੰਨੀਆਂ ਘੱਟ ਦੀਆਂ ਇਹਦੀਆਂ ਪਹਿਲਾਂ।
ਹਾਂ, ਪਹਿਲਾਂ ਕੰਨੀਆਂ ਘੜਤੀਆਂ ਤਾਂ ਟਿੜਾਂਦੇ ਅਸੀਂ। ਬੜਾ ਕਬੂਤਰ ਆ ਇਹ ਬਿੱਲਾ। ਹੁਣ ਦੇਖ ਲਾਂਗੇ ਬਾਈ ਛੱਡ ਕੇ ਇਹਨੂੰ ਜੇ ਕਿਤੇ ਗੱਲ ਬਣ ਗਈ ਹੈ ਨਾ।
ਭਾਈ ਪਾਣੀ ਪਾਣੀ ਸਾਡਾ ਖੁੱਡੇ 'ਚ ਬਹੁਤ ਜ਼ਰੂਰੀ ਹੈ ਰੱਖਣਾ।
ਹਾਂ, ਹੁਣ ਤਾਂ ਬਾਈ ਜ਼ਰੂਰੀ ਆ, ਗਰਮੀ ਬਹੁਤ ਆ, ਦੋ ਵਾਰ ਪਾਣੀ ਰੱਖਦੇ ਕਰੋ ਹਨਾ।
ਹਾਂ, ਹੋਰ ਅਸੀਂ ਤਿੰਨ ਵਾਰ ਵਾਟਰ ਕੂਲਰ ਭਰਾ ਲੈਂਦੇ ਆ, ਇੰਨਾ ਪਾਣੀ ਪੀ ਜਾਂਦਾ।
ਹੂੰ ਗਰਮੀ ਜ਼ਿਆਦਾ ਆ।
ਮੈਂ ਕਹਿੰਦਾ ਜਿਨ੍ਹਾਂ ਨੂੰ ਇਹਨਾਂ ਦਿਨਾਂ ਨੂੰ ਪਾਣੀ ਨਾ ਮਿਲੇ ਤਾਂ ਮਰ ਜੂ ਵਿਚਾਰੇ।
ਹੂੰ ਲੱਸੀ ਪਾਤੀ ਹੁਣ ਅੱਜ, ਥੋੜੇ ਪੀ ਲੂੰਗੇ।
ਹੂੰ
ਇਹ ਲੱਸੀ ਪਾਈ ਬਾਈ ਅਸੀਂ ਘੜੇ ਵਿੱਚ ਆਪਣੇ ਵਿੱਚ, ਉਹ ਬੈਠੇ ਸਾਲੇ ਉੱਪਰ ਥੋੜੀ।
ਹਾਂ, ਚੰਗੀ ਆ, ਠੰਡੀ ਆ।
ਮਹਾ ਗਰਮੀ ਆ, ਮਾੜੀ ਲੱਸੀ ਪੀ ਲੂੰਗਾ, ਸੈੱਟ ਜੇ ਹੋ ਜੂਗੇ। ਖੱਟੀ ਕੱਚੀ ਲੱਸੀ ਪਾਈ ਇਹਨਾਂ ਨੂੰ, ਖੱਟੀ ਲੱਸੀ ਬਣਾਈ ਵੀ ਦੀ ਘਰਾਂ, ਉਹ ਪਾਤੀ ਅੱਜ, ਮੈਂ ਕਿਹਾ ਚੱਲ ਪੀ ਲੈਣਗੇ।
ਤੇ ਉੱਥੇ ਦੇ
ਹੁਣ ਤਾਂ ਸਾਲੀ ਗਰਮੀ ਹੈ ਹੀ ਬਹੁਤ ਹੋ ਗਈ, ਪਤਾ ਨਹੀਂ ਕਿੱਥੋਂ ਆਈ ਗਰਮੀ ਇਹ ਭੈਣ ਚੋ, ਇੰਨੀ ਗਰਮੀ ਤਾਂ ਹੁੰਦੀ ਨਹੀਂ ਹੈਗੀ। ਨਹੀਂ,
ਗਰਮੀ ਮੌਸਮ ਉਹੀ ਆ, ਕੁਦਰਤ ਉਹੀ ਆ। ਹੈ ਕਾਰਨ ਪਤਾ ਕਿਆ ਹੈ ਰਵੀ?
ਗਰਮੀ ਜ਼ਿਆਦਾ ਹੋ ਗਈ ਯਾਰ।
ਕੁਦਰਤ ਉਹੀ, ਬੰਦੇ ਆਲਸੀ ਹੋ ਗਏ।
ਬੰਦੇ ਨਹੀਂ ਦਰਖਤ, ਹੁਣ ਦਰਖਤ ਵੀ ਨਹੀਂ ਨਾ ਹੈਗੇ ਬਹੁਤੇ।
ਦਰਖਤ ਥੋੜੇ ਆਪਣੇ ਭੈਣ ਚ।
ਨਹੀਂ ਨਹੀਂ ਬਾਈ, ਲੈ ਅੱਗ ਇਹ ਭੁਲੇਖਾ, ਇਹ ਦਰਖਤ ਦੀ ਕਟਾਈਆਂ ਬਹੁਤ ਹੁੰਦੀਆਂ ਏ,
ਉਹ ਬੰਦੇ ਨੇ ਏਸੀ ਅੱਜ ਕਦੇ ਏਸੀ ਲਵਾਏ, ਹੁਣ ਏਸੀ ਲਵਾਏ ਪਏ ਆ।
ਕਟਾਈ ਜ਼ਿਆਦਾ ਹੋਣ ਲੱਗ ਗਈ ਦਰਖਤਾਂ ਦੀ, ਗਰਮੀ ਤਾਂ ਵੱਧ ਗਈ। ਗਰਮੀ ਇੰਨੀ ਕਿੱਥੇ ਹੁੰਦੀ ਨਹੀਂ।
ਹੁਣ ਜੇ ਇੱਕ ਊਂਠ ਆ, ਊਂਠ ਵਿਚਾਰਾ ਰੇਤੇ 'ਚ ਰਹਿੰਦਾ ਸਾਰਾ ਦਿਨ, ਉਹਨੂੰ ਪਤਾ ਗਰਮੀ ਦਾ।
ਹਾਂ ਹਾਂ
ਹੁਣ ਅਸੀਂ ਸਾਡਾ ਊਂਠ ਵਾਲਾ ਕੰਮ ਆ ਬਈ, ਹੁਣ ਅਸੀਂ ਗਰਮੀ ਧੁੱਪਾਂ 'ਚ ਕੰਮ ਕਰਦੇ ਆ ਕੋਠੇ ਪਰ।
ਹਾਂ ਹੂੰ
ਹੁਣ ਭੈਣ ਚੋ ਹਰੇਕ ਮੌਸਮ ਦਾ ਪਤਾ ਹੈ। ਹੈਂ
ਹੂੰ ਨਹੀਂ, ਉੱਦਾਂ ਗੱਲ ਕਰਦੇ ਆ ਵੀ ਗਰਮੀ ਵਧਣ ਦਾ ਕਾਰਨ ਵੀ ਇਹੀ ਆ, ਜਿਹੜੇ ਦਰਖਤ ਦਰੁਖਤ ਕੱਟ ਆਂਡੇ ਉਂਡੇ ਧਰੇ ਵੇ ਆ। ਜਿਹੜਾ ਬਜੀਗਾ ਤੁਹਾਨੂੰ ਦਿਖਾਈ ਜਾਵਾਂਗੇ ਹਨਾ। ਹੁਣ ਤਾਂ ਬਾਜੀ ਬੂਜੀ ਪਾ ਦੇਖਦੇ ਆ, ਅੱਠ ਤਰੀਕ ਨੂੰ ਬਣਦੀ ਆ ਵਿਚਾਰ ਜੀ, ਜੇ ਬਣ ਗਈ ਗੱਲ ਤਾਂ ਬਾਈ ਛੱਡਾਂਗੇ ਜ਼ਰੂਰ।
ਆ ਵੀ ਆ ਖੜਾਦੀ ਵੀ ਕਣਕ ਕਬੂਤਰ ਨੇ ਜਿਹੜਾ ਉੜਦਾ, ਹੁਣ ਛੱਡ ਦੇਣਾ ਹੈ।
ਹੈਂ, ਦੇਖ ਲੈਂਦੇ ਆ, ਦੇਖਾਂਗੇ ਬਾਈ ਉਹਨਾਂ, ਜੇ ਬਾਜੀ ਬੂਜੀ ਗਏ ਤਾਂ ਜ਼ਰੂਰ ਮਿਲਾਂਗੇ ਤੁਹਾਨੂੰ ਹਨਾ। ਠੀਕ ਆ ਜੀ।
ਦੇਖ ਲਓਗੇ ਕਿਆ ਸਵਾਦ ਆਉਂਦਾ ਬਈ, ਦੇਖ ਲਓਗੇ ਇਹਨੂੰ ਵੀ ਕਿਆ ਸਵਾਦ ਆਉਂਦਾ।
ਹੈਂ
ਹੁਣ ਤਾਂ ਮੈਨੂੰ ਉੜ ਉੜ ਕੇ ਦਿਖਾਈ ਜਾਂਦਾ ਸਵਾਦ।
ਹੂੰ ਨਾ ਨਾ ਪਤਾ ਲੱਗੂਗਾ, ਜਾਏ ਦਾ ਹੀ ਪਤਾ ਲੱਗਦਾ। ਕੋਈ ਨੀ, ਦੇਖ ਲੈਂਦੇ, ਇਹਦਾ ਵੀ ਨੰਬਰ ਲਾਉਂਦੇ ਆ ਕਿਤੇ, ਬਾਜੀ ਆ ਜਾਣ ਦੋ। ਆ ਹੈਗੀ ਆ ਬਾਈ ਐਤਵਾਰ ਦੀ, ਸ਼ਨੀਵਾਰ ਨੌ ਅੱਠ ਤੇ ਹੈਗੀ ਆ ਬਾਜੀ, ਦੇਖ ਲਾਂਗੇ ਜੇ ਬਣ ਗਏ ਮੂਡ ਹਨਾ, ਛੱਡ ਲਾਂਗੇ। ਬਾਕੀ ਪਿੰਡ 'ਚ ਵੀ ਹੁਣ ਤਾਂ ਘੱਟੇ ਉੱਡਦੇ ਆ ਕਬੂਤਰ, ਹੁਣ ਕਬੂਤਰ ਬਾਈ ਸਾਰਿਆਂ ਕੋਲ ਖਤਮ ਆ ਤਕਰੀਬਨ।
ਚਲੋ ਠੀਕ ਆ ਬਾਈ, ਹੈਂ, ਮਿਲਦੇ ਆ ਫਿਰ ਅਗਲੀ ਵੀਡੀਓ 'ਚ ਕਿਸੇ ਦੇ।
ਸਤਿ ਸ੍ਰੀ ਅਕਾਲ ਬਾਈ।
ਆ ਫਿਰਦਾ ਆਪਣਾ ਬਿੱਲਾ ਜਿਹਾ, ਆ ਫਿਰਦਾ ਉੱਧਰ ਤਾਂ ਠੀਕ ਉੱਡਦਾ, ਬਾਕੀ ਦੇਖਾਂਗੇ। ਚਲੋ ਠੀਕ ਹੈ ਜੀ।
ਤੇ ਹੋਰ ਆ ਯਾਰ, ਇੱਕ ਗੱਲ ਕਹਿਣੀ ਆ, ਜਦ ਨਾ ਬਾਜੀ ਹੁੰਦੀ ਆ ਨਾ ਵੀਰੇ, ਕਬੂਤਰਬਾਜ਼ ਜਿਹੜੇ ਬੰਦੇ ਆ ਉਹ ਨਾ ਯਾਰ ਵੰਡ ਲਿਆ ਕਰੋ।
ਹੂੰ
ਜਿੱਕਣਾ ਕੋਈ ਕਹਿੰਦਾ ਹੁੰਦਾ ਨਾ ਨਾਲ ਵੀ ਬਾਈ ਮੇਰਾ ਵੰਡ ਲਓ ਯਾਰ, ਵਿੱਚ ਵੰਡ ਲਿਆ ਕਰੋ, ਅੜੀ ਨਾ ਕਰਿਆ ਕਰੋ।
ਹੂੰ
ਕਿਤੇ ਉੱਥੇ ਇੰਨੇ ਕੁ ਟਾਈਮ ਦੇ ਵਿੱਚ ਤੁਹਾਡੇ ਕਬੂਤਰ ਨੇ ਕਿਤੇ ਉੱਥੇ ਹਨੇਰਾ ਨਹੀਂ ਪਾ ਜਾਣਾ ਵੀਰੇ, ਠੀਕ ਆ।
ਹੂੰ
ਉਹ ਵਿਚਾਰਾ ਕਿਸੇ ਮਾਨਕ ਲਈ ਕਹਿੰਦਾ ਹੁੰਦਾ, ਉਹਨੂੰ ਵੀ ਐ ਹੁੰਦਾ ਵਿਚਾਰਾ ਕਿੰਨੀਆਂ ਖਬਰਾਂ ਅਗਲਾ ਆ ਰਿਹਾ ਹੁੰਦਾ, ਠੀਕ ਆ।
ਹੂੰ
ਹਾਂ, ਕੋਈ ਮੇਰਾ ਭਰਾ ਬਣ ਕੇ ਨਾ ਵੀ ਕਿਸੇ ਅਗਲੇ ਯਾਰ ਦੇਖੋ ਦਿਲ 'ਚ ਰੱਖਿਆ ਕਰੋ ਗੱਲ, ਵੀ ਉਹ ਨਾ ਕਿਸੇ ਕੇ ਕਰਿਆ ਕਰੋ।
ਹੂੰ ਜ਼ਿਆਦਾ ਅੜੀ ਨਹੀਂ ਹੈ ਕਰਨੀ।
ਹਾਂ, ਅੜੀ ਨਹੀਂ ਕਰਨੀ ਕਿਸੇ ਦੀ,
ਠੀਕ ਆ।
ਨਹੀਂ ਤਾਂ ਫਿਰ ਯਾਰ ਦੂਈ ਵਾਰ ਜੇ ਛੱਡਦੇ ਆਪਾਂ ਸਾਰੀ ਉੱਥੇ ਪਤਾ ਲੱਗ ਜਾਂਦਾ ਫਿਰ ਗੱਲ ਇੱਥੇ ਆ।
ਹੂੰ
ਫਿਰ ਉਹੀ ਬੰਦਾ ਜਿਹੜਾ ਨਾਲ ਜਿਹਦੇ ਕੋਲ ਨਹੀਂ ਵੰਡਦੇ, ਫਿਰ ਉਹ ਵੀ ਬਾਈ ਆਪਣੇ ਕੋਲ ਵੰਡਦਾ ਨਹੀਂ ਕਿਸੇ ਕੋਲ।
ਹੂੰ ਹਾਂ, ਉਹ ਤਾਂ ਹੈ ਹੀ ਹੈ, ਪਿਆਰ ਪਿਆਰ ਤਾਂ ਜ਼ਰੂਰੀ ਆ।
ਪਿਆਰ ਜਿੰਨਾ ਤੁਸੀਂ ਪਿਆਰ ਵਧਾਉਂਗੇ ਨਾ, ਤੁਹਾਡੀ ਗੱਲ ਮਤਲਬ ਹਰੇਕ ਬੰਦਾ ਮੰਨੂਗਾ ਤੁਹਾਡੀ ਵੀ, ਕਹਾ ਅਗਲਾ ਪੂਰੀ ਸੁਣੂਗਾ ਨਾ ਆਪਣੀ ਵੀ।
ਸਹੀ ਗੱਲ ਆ, ਸਹੀ ਗੱਲ। ਖੇੜੇ ਪਿਆਰ ਦੀ ਆ ਬਾਈ ਇਹ, ਪਰ ਹੁਣ ਲੋਕ ਪਿਆਰ ਰੱਖਦੇ ਨਹੀਂ ਨਾ ਹੈਗੇ। ਚਲੋ ਬਾਈ, ਆਪਣਾ ਦੱਸਣਾ ਫਰਜ਼ ਆ, ਹਰੇਕ ਚੀਜ਼ ਚੰਗੀ ਮਾੜੀ ਕਹਿਣੀ ਹੈ ਨਾ, ਦੱਸਣੀ, ਲੋਕਾਂ ਦੇ ਸੁਣਨੇ ਵਿਚਾਰ।
ਹੂੰ
ਪਿਆਰ ਬਣਾ ਕੇ ਰੱਖੋ ਬਾਈ, kabutarbazi ਇੱਕ ਪਿਆਰ ਦਾ ਸ਼ੌਂਕ ਬਣਾ ਕੇ ਰੱਖੋ, ਬਿਜ਼ਨਸ ਨਾ ਬਣਾਓ ਇਹਨੂੰ। ਚਲੋ ਠੀਕ ਹੈ ਜੀ, ਮਿਲਦੇ ਆ ਕਿਸੇ ਅਗਲੀ ਵੀਡੀਓ ਵਿੱਚ, ਹੈ ਨਾ।
ਜਿੰਦਾਬਾਦ। ਆਖੋ ਵੀ।